ਨਮਸਕਾਰ ਜੀ, welcome Samana Today news. Samana ਤੋਂ ਗਾਜੀਪੁਰ ਰੋਡ ਦੇ ਉੱਪਰ ਇੱਟਾਂ ਦੇ ਭੱਠੇ ਨਜ਼ਦੀਕ ਦੋ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਟੱਕਰ ਹੋਈ, ਜਿਸ ਵਿੱਚ ਇੱਕ ਔਰਤ ਸਮੇਤ ਚਾਰ ਲੋਕ ਜ਼ਖਮੀ ਹੋਏ ਹਨ। ਉਹਨਾਂ ਨੂੰ 108 ਐਂਬੂਲੈਂਸ ਰਾਹੀਂ ਸਮਾਣਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ। ਹਾਦਸੇ ਦਾ ਕਾਰਨ ਲੋਕਾਂ ਵੱਲੋਂ ਦੱਸਿਆ ਗਿਆ ਹੈ, ਜੋ ਸੜਕਾਂ ਉੱਪਰ ਲੱਗੇ ਬੂਟੇ ਜੋ ਕਿ ਬਹੁਤ ਝੁਕੇ ਹੋਏ ਹਨ, ਇਹਨਾਂ ਨੂੰ ਛੰਗਾਇਆ ਜਾਵੇ, ਵਣ ਵਿਭਾਗ ਵੱਲੋਂ ਇਸ ਦੀ ਕਾਰਵਾਈ ਕਰੀ ਜਾਵੇ ਜੋ ਕਿ ਹਾਦਸਿਆਂ ਤੋਂ ਬਚਿਆ ਜਾ ਸਕੇ। ਇਸ ਤਰ੍ਹਾਂ ਸਮਾਣਾ ਪਟਿਆਲਾ ਰੋਡ ਤੇ ਢਕੜੱਬਾ ਤੋਂ ਲੈ ਕੇ ਸਮਾਣਾ ਤੱਕ ਬੂਟੇ ਸੜਕਾਂ ਉੱਪਰ ਝੁਕੇ ਹੋਏ ਹਨ, ਜਿਸ ਨਾਲ ਮੋਟਰਸਾਈਕਲ ਸਵਾਰ ਹਾਦਸੇ ਦਾ ਸ਼ਿਕਾਰ ਹੁੰਦੇ ਹਨ। ਹਾਦਸੇ ਬਾਰੇ ਜਾਣਕਾਰੀ 108 ਨੰਬਰ ਐਂਬੂਲੈਂਸ ਦੇ ਮੁਲਾਜ਼ਮ ਅਤੇ ਡਾਕਟਰਾਂ ਵੱਲੋਂ ਦਿੱਤੀ ਗਈ। ਸਿਟੀ ਪੁਲਿਸ ਵੱਲੋਂ ਹਾਦਸੇ ਦੀ ਜਾਂਚ ਕਰੀ ਜਾ ਰਹੀ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਨਾਮ ਗੁਰਚਰਨ ਸਿੰਘ ਹੈ। ਇਹ ਗਾਜੀਪੁਰ ਰੋਡ ਤੇ ਭੱਠੇ ਦੇ ਕੋਲ ਹੋਇਆ ਜੀ। ਕਿ ਭੱਠੇ ਕੰਨੀ ਜਾ ਰਹੇ ਸੀਗੇ ਜੀ, ਜੋ ਵੜੈਚਾਂ ਪੱਤੀ ਦੇ ਨੇ ਤੇ ਇੱਕ ਗਾਜੀਪੁਰ ਦੇ ਨੇ, ਉਹ ਗਾਜੀਪੁਰ ਤੋਂ ਆ ਰਹੇ ਸੀ। ਉੱਥੇ ਦਰਖਤ ਬਹੁਤ ਜ਼ਿਆਦਾ ਨੇ, ਵਣ ਵਿਭਾਗ ਦੀ ਲਾਪਰਵਾਹੀ ਆ ਉੱਥੇ, ਕਿਉਂਕਿ ਉਹਨਾਂ ਨੂੰ ਛਾਂਗਾਂ ਛੰਗਾਈਆਂ ਨਹੀਂ ਕਰਦੀ ਹੈਗੀ। ਉੱਥੇ ਕੁਝ ਵੀ ਨਹੀਂ ਦਿਸਦਾ ਹੈਗਾ। ਉਹ ਨਾ ਉਹਨਾਂ ਨੂੰ ਦੱਸਿਆ ਕੁਛ, ਉੱਧਰੋਂ ਮੋਟਰਸਾਈਕਲ ਆਉਂਦਾ, ਨਾ ਉਹਨਾਂ ਨੂੰ ਦੱਸਿਆ।
ਇਹ ਜਿਹੜੇ
ਤਾਂ ਦੋ ਤਾਂ ਨਾਨੀ ਨੇ ਜੀ।
ਇਹ ਦਵਾਈ ਦਵਾਉਣ ਆ ਰਹੇ ਸੀ?
ਹਾਂਜੀ, ਉਹ ਆਪਣੀ ਨਾਨੀ ਨੂੰ ਦਵਾਈ ਦਵਾਉਣ।
ਆਹ ਜਿਹੜੇ ਆਪਣੇ ਪਿੰਡ ਵਾਲੇ ਆ?
ਹਾਂਜੀ, ਗਾਜੀਪੁਰ ਵਾਲੇ ਨੇ।